ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅੱਜ ਤੱਕ ਆਪ ਜੀ ਨੇ ਇਹੋ ਹੀ ਸੁਣਿਆ ਹੋਵੇਗਾ ਕਿ ਕਦੇ ਕਿਸੇ ਪ੍ਰਕਾਰ ਦੀ ਤੋਟ ਨਹੀਂ ਆਈ, ਭਾਵੇਂ ਉਹ ਗੁਰੂ ਦੇ ਲੰਗਰ ਹੋਣ ਜਾਂ ਹੋਰ ਸੇਵਾਵਾਂ ਚੱਲ ਰਹੀਆਂ ਹੋਣ। ਪਰ ਇਤਿਹਾਸ ਦੇ ਵਿੱਚੋਂ ਇੱਕ ਐਸੀ ਵਾਰਤਾ ਆਉਂਦੀ ਹੈ ਕਿ ਜਦੋਂ ਹਰਿਮੰਦਰ ਸਾਹਿਬ ਦੇ ਵਿੱਚ ਵੀ ਲੰਗਰ ਮਸਤਾਨੇ ਹੋ ਜਾਂਦੇ ਰਹੇ, ਭਾਵ ਕਿ ਮੁੱਕ ਜਾਂਦੇ ਰਹੇ ਤੇ ਜ਼ਿਆਦਾਤਰ ਕਈ ਦਿਨ ਲੱਸੀ ਦੇ ਨਾਲ ਮਿੱਸੇ ਪ੍ਰਸਾਦੇ ਵਰਤਦੇ ਰਹੇ। ਐਸਾ ਕਦੋਂ ਹੋਇਆ? ਆਓ ਇਤਿਹਾਸ ਦੇ ਵਿੱਚੋਂ ਇਹ ਵਿਚਾਰ ਸਰਵਣ ਕਰੀਏ। ਸਾਧ ਸੰਗਤ ਜੀ, ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸੋਲਾਂ ਸੌ ਅਠੱਤੀ ਬਿਕਰਮੀ ਨੂੰ ਭਾਦਰੋਂ ਦੇ ਮਹੀਨੇ ਦੇ ਵਿੱਚ ਜੋਤੀ ਜੋਤ ਸਮਾਉਂਦੇ ਹਨ। ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਗੁਰਤਾ ਗੱਦੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ, ਜੋ ਕਿ ਗੁਰੂ ਰਾਮਦਾਸ ਜੀ ਮਹਾਰਾਜ ਦੇ ਛੋਟੇ ਪੁੱਤਰ ਸਨ, ਬਿਰਾਜਮਾਨ ਕਰ ਗਏ ਸਨ। ਪਰ ਉਹ ਉਹਨਾਂ ਦੇ ਵੱਡੇ ਪੁੱਤਰ ਪ੍ਰਿਥੀ ਚੰਦ ਨੂੰ ਮਨਜ਼ੂਰ ਨਹੀਂ ਸੀ। ਉਹ ਗੁਰੂ ਘਰ ਦੇ ਨਾਲ ਈਰਖਾ ਕਰਨ ਲੱਗ ਪਿਆ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਤੋਂ ਪਹਿਲਾਂ ਵੀ ਬੜੇ ਯਤਨ ਪ੍ਰਿਥੀ ਚੰਦ ਨੇ ਕੀਤੇ ਸਨ ਕਿ ਅਗਲਾ ਗੁਰੂ ਮੈਂ ਬਣਾਂਗਾ, ਪਰ ਇਹ ਤੇ ਬਖਸ਼ਿਸ਼ ਉਸ ਦੇ ਉੱਪਰ ਹੁੰਦੀ ਹੈ ਜਿਹੜਾ ਉਸ ਪਰਮੇਸ਼ਰ ਨੂੰ ਭਾ ਜਾਂਦਾ ਹੈ, ਜਿਸ ਤੇ ਧੁਰ ਤੋਂ ਹੀ ਕਿਰਪਾ ਹੋ ਜਾਂਦੀ ਹੈ। ਇਹ ਕਿਰਪਾ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਦੇ ਰਿਸ਼ਤੇ ਦੇ ਵਿੱਚ ਨਾਨਾ ਜੀ ਸਨ, ਉਹਨਾਂ ਨੇ ਕਰ ਦਿੱਤੀ ਸੀ। ਸੋ ਸਾਧ ਸੰਗਤ ਜੀਓ, ਗੱਲ ਕਰ ਰਹੇ ਸਾਂ ਕਿ ਲੰਗਰ ਮਸਤਾਨੇ ਕਦੋਂ ਹੋਏ। ਹੁਣ ਗੁਰੂ ਰਾਮਦਾਸ ਜੀ ਮਹਾਰਾਜ ਜੋਤੀ ਜੋਤ ਸਮਾ ਗਏ ਨੇ। ਗੁਰੂ ਰਾਮਦਾਸ ਜੀ ਮਹਾਰਾਜ ਦੇ ਜੋਤੀ ਜੋਤ ਸਮਾਉਣ ਦੀ ਖਬਰ ਜਿਸ ਵੇਲੇ ਭਾਈ ਗੁਰਦਾਸ ਜੀ ਨੂੰ ਮਿਲਦੀ ਹੈ ਤਾਂ ਭਾਈ ਗੁਰਦਾਸ ਜੀ ਉਸ ਵੇਲੇ ਆਗਰੇ ਸਨ। ਆਗਰੇ ਤੋਂ ਚੱਲ ਕੇ ਭਾਈ ਗੁਰਦਾਸ ਜੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਤੇ ਭਾਈ ਗੁਰਦਾਸ ਜੀ ਇਹ ਵੀ ਜਾਣਦੇ ਸਨ ਕਿ ਗੁਰਤਾ ਗੱਦੀ ਤੇ ਇਸ ਵੇਲੇ ਗੁਰੂ ਰਾਮਦਾਸ ਜੀ ਮਹਾਰਾਜ ਦੇ ਛੋਟੇ ਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਿਰਾਜਮਾਨ ਹਨ। ਸੋ ਭਾਈ ਗੁਰਦਾਸ ਜੀ ਅੰਮ੍ਰਿਤਸਰ ਪਹੁੰਚ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕੋਲ ਆਏ, ਮੱਥਾ ਟੇਕਿਆ। ਭਾਵੇਂ ਉਮਰ ਦੇ ਵਿੱਚ ਵੱਡੇ ਸਨ, ਪਰ ਗੁਰੂ ਜਾਣ ਕਰਕੇ ਗੁਰੂ ਤੇ ਸਿੱਖ ਦੀ ਰੀਤ ਨੂੰ ਨਿਭਾਉਂਦਿਆਂ ਮੱਥਾ ਟੇਕਿਆ ਭਾਈ ਗੁਰਦਾਸ ਨੇ ਅਤੇ ਖਬਰ ਖੁਸ਼ੀ ਦੁੱਖ ਸੁੱਖ ਦੀ ਪੁੱਛੀ ਹੈ। ਜਿਸ ਵੇਲੇ ਭਾਈ ਗੁਰਦਾਸ ਜੀ ਬੈਠੇ ਨੇ, ਗੱਲਾਂ ਕਰਦਿਆਂ ਕਰਦਿਆਂ ਕੁਝ ਸਮਾਂ ਬੀਤ ਚੁੱਕਾ ਹੈ। ਜਦੋਂ ਕੁਝ ਕੁ ਸਮਾਂ ਬੀਤਿਆ ਤੇ ਇੱਕ ਲਾਂਗਰੀ ਜੋ ਲੰਗਰ ਦੇ ਵਿੱਚ ਪ੍ਰਸਾਦੇ ਵਰਤਾਸਿਆ ਵਰਤਾ ਰਿਹਾ ਸੀ, ਉਸੇ ਵੇਲੇ ਹੀ ਉਹ ਭਾਈ ਗੁਰਦਾਸ ਜੀ ਵਾਸਤੇ ਉੱਥੇ ਹੀ ਪ੍ਰਸਾਦੇ ਲੈ ਕੇ ਆ ਗਿਆ। ਉਹ ਦੋ ਦੋ ਮਿੱਸੇ ਪ੍ਰਸਾਦੇ ਤੇ ਨਾਲ ਇੱਕ ਲੱਸੀ ਦਾ ਛੰਨਾ ਦੇ ਰਿਹਾ ਸੀ। ਉਹ ਹੀ ਮਿੱਸੇ ਪ੍ਰਸਾਦੇ ਭਾਈ ਗੁਰਦਾਸ ਜੀ ਨੂੰ ਦਿੱਤੇ ਤੇ ਇੱਕ ਲੱਸੀ ਦਾ ਛੰਨਾ ਦੇ ਦਿੱਤਾ। ਸੋ ਜਦੋਂ ਉਹ ਪ੍ਰਸਾਦੇ ਤੇ ਲੱਸੀ ਦਾ ਛੰਨਾ ਦਿੱਤਾ, ਇਹ ਸਾਰਾ ਪ੍ਰਸੰਗ ਮਹਾਨ ਕਵੀ ਭਾਈ ਸੰਤੋਖ ਸਿੰਘ ਜੀ ਨੇ ਕਲਮਬੱਧ ਕੀਤਾ ਹੈ। ਉਹ ਲਿਖਦਾ ਹੈ, ਬੈਠਿਓ ਕਿਤਕ ਕਾਲ ਜਬ ਬੀਤਾ, ਕਰਤ ਬਾਰਤਾ ਕੋ ਇਸ ਰੀਤਾ। ਕਿ ਕੁਝ ਸਮਾਂ ਬੀਤ ਚੁੱਕਾ, ਉਹ ਗੱਲਾਂ ਕਰ ਰਹੇ ਨੇ। ਤਿਸ ਹੀ ਥਲ ਭੋਜਨ ਲੈ ਆਏ, ਜਹ ਸ੍ਰੀ ਅਰਜਨ ਨਰ ਸਮੁਦਾਏ। ਜਿੱਥੇ ਗੁਰੂ ਅਰਜਨ ਦੇਵ ਜੀ ਬੈਠੇ ਸਨ, ਉੱਥੇ ਹੀ ਲੰਗਰੀ ਭੋਜਨ ਲੈ ਕੇ ਆਏ ਗਿਆ। ਦੋਇ ਦੋਇ ਚਨਕ ਰੋਟਕਾ ਦੀਨਸ, ਬਰਤਨ ਗੁਰੂ ਦਾਸ ਸੋ ਲੀਨਸ। ਇਸੇ ਤਰ੍ਹਾਂ ਦੋ ਦੋ ਰੋਟੀਆਂ ਤੇ ਬਰਤਨ ਦੇ ਵਿੱਚ ਇੱਕ ਛੰਨਾ ਲੱਸੀ ਦਾ ਮਿਲਦਾ ਸੀ, ਉਹ ਵਰਤਾਈ ਗਏ। ਸੋ ਜਦੋਂ ਮਿੱਸੀਆਂ ਰੋਟੀਆਂ ਤੇ ਲੱਸੀ ਭਾਈ ਗੁਰਦਾਸ ਜੀ ਨੇ ਵੇਖੀ, ਆਖਣ ਲੱਗੇ ਕਿ ਸਤਿਗੁਰੂ ਜੀ, ਜੇ ਆਪਾਂ ਰਿਸ਼ਤੇਦਾਰੀ ਵਾਲਾ ਸੰਬੰਧ ਵਿਚਾਰੀਏ ਤੇ ਫੇਰ ਮੈਂ ਤੁਹਾਡੇ ਨਾਲੋਂ ਵੱਡਾ ਤੇ ਆਪ ਜੀ ਦਾ ਮੈਂ ਰਿਸ਼ਤੇ ਦੇ ਵਿੱਚ ਮਾਮਾ ਜੀ ਵੀ ਲੱਗਦਾ ਵਾਂ, ਤੇ ਜੇ ਦੂਸਰਾ ਸੰਬੰਧ ਵਿਚਾਰੀਏ, ਜਦੋਂ ਤੇ ਆਪ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਜੇ, ਉਦੋਂ ਤੋਂ ਹੀ ਸਾਰੇ ਸੰਸਾਰ ਦੇ ਤੁਸੀਂ ਗੁਰੂ ਹੋ ਗਏ ਜੇ, ਤੇ ਉਸ ਰਿਸ਼ਤੇ ਦੇ ਹਿਸਾਬ ਦੇ ਨਾਲ ਮੈਂ ਤੁਹਾਡਾ ਸਿੱਖ ਵੀ ਆ, ਤੇ ਮੈਂ ਬੜੇ ਚਿਰ ਦੇ ਬਾਅਦ ਤੁਹਾਡੇ ਕੋਲ ਆਇਆ ਤੁਹਾਡੇ ਦਰਸ਼ਨ ਕਰਨ ਵਾਸਤੇ, ਤੇ ਆਪ ਜੀ ਨੂੰ ਮੇਰਾ ਸਵਾਗਤ ਕਰਨਾ ਚਾਹੀਦਾ ਸੀ। ਪਹਿਲੀ ਵਾਰ ਮੈਂ ਤੁਹਾਨੂੰ ਮਿਲਿਆ ਤੇ ਮੇਰਾ ਸਤਿਕਾਰ ਕਰਨ ਦੀ ਬਜਾਏ ਤੁਹਾਨੂੰ ਕੋਈ ਚੰਗਾ ਭੋਜਨ ਨਹੀਂ ਛਕਾਉਣ ਵਾਸਤੇ ਮਿਲਿਆ ਮੇਰੇ ਵਾਸਤੇ। ਤੁਸੀਂ ਮੈਨੂੰ ਇਹ ਲੱਸੀ ਤੇ ਨਾਲ ਮਿੱਸੇ ਪ੍ਰਸਾਦੇ ਦੇ ਰਹੇ ਜੇ। ਸੋ ਇਸ ਤਰ੍ਹਾਂ ਭਾਈ ਗੁਰਦਾਸ ਨੇ ਆਖਿਆ, ਸੰਸਾਰੀ ਸੰਬੰਧ ਕੋ ਜੇਕਰ ਕਰੋ ਵਿਚਾਰ, ਵੱਡੇ ਥਾਨ ਪਰ ਤੁਮ ਅਹੂੰ ਮਤਲ ਕਰੋ ਉਧਾਰ। ਆਖਣ ਲੱਗੇ, ਜੇ ਸੰਸਾਰੀ ਸੰਬੰਧ ਵੇਖੀਏ ਫਿਰ ਵੀ ਮੈਂ ਤੁਹਾਡੇ ਨਾਲੋਂ ਵੱਡਾ, ਤੇ ਗੁਰੂ ਚੇਲੇ ਦੀ ਰੀਤ ਜੇ ਵੇਖੀਏ ਤੇ ਫਿਰ ਵੀ ਮੈਂ ਤੁਹਾਡਾ ਸਿੱਖ ਹਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਭਾਈ ਗੁਰਦਾਸ ਦੀਆਂ ਇਹ ਗੱਲਾਂ ਸੁਣ ਕੇ ਹੱਸ ਪਏ ਨੇ, ਕਿਉਂਕਿ ਮਹਾਰਾਜ ਪਰਮੇਸ਼ਰ ਦੇ ਭਾਣੇ ਵਿੱਚ ਹਰ ਵੇਲੇ ਖੁਸ਼ ਰਹਿੰਦੇ ਸਨ। ਆਖਣ ਲੱਗੇ ਕਿ ਭਾਈ ਗੁਰਦਾਸ ਜੀ, ਆਪਾਂ ਕੁਝ ਲੁਕਾਇਆ ਤੇ ਤੁਹਾਡੇ ਕੋਲੋਂ ਹੈ ਨਹੀਂ, ਸਾਰਿਆਂ ਨੇ ਤੁਹਾਡੇ ਸਾਹਮਣੇ ਹੀ ਭੋਜਨ ਛਕਿਆ, ਏਦਾਂ ਤੇ ਨਹੀਂ ਨਾ ਹੋਇਆ ਕਿ ਸਾਡੇ ਵਾਸਤੇ ਵੱਖਰਾ ਆਇਆ ਹੋਵੇ, ਸੰਗਤ ਵਾਸਤੇ ਹੋਰ ਤਿਆਰ ਹੋਇਆ ਹੋਵੇ ਤੇ ਤੁਹਾਨੂੰ ਇਕੱਲਿਆਂ ਨੂੰ ਕੁਝ ਹੋਰ ਮਿਲਿਆ ਹੋਵੇ। ਇਹ ਭੋਜਨ ਸਾਰਿਆਂ ਨੂੰ ਇਹੋ ਹੀ ਮਿਲਿਆ, ਤੇ ਜੇਕਰ ਤੁਸੀਂ ਜ਼ਿਆਦਾ ਪ੍ਰਾਹੁਣਾਚਾਰੀ ਚਾਹੁੰਦੇ ਜੇ ਤੇ ਅੰਦਰ ਜਾ ਕੇ ਆਪਣੀ ਭੈਣ ਜੀ, ਭਾਵ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮਾਤਾ ਜੀ ਬੀਬੀ ਭਾਨੀ ਜੀ, ਗੁਰੂ ਸਾਹਿਬ ਜੀ ਆਖਣ ਲੱਗੇ, ਉਹਨਾਂ ਦੇ ਕੋਲ ਚਲੇ ਜਾਓ, ਉਹ ਤੁਹਾਨੂੰ ਜੋ ਆਖੋਗੇ ਉਹ ਸਚਾਈ ਦੱਸਣਗੇ ਤੇ ਛਕਾ ਦੇਣਗੇ। ਹੁਣ ਭਾਈ ਗੁਰਦਾਸ ਜੀ ਜਦੋਂ ਉੱਥੋਂ ਉਹ ਦੋ ਪ੍ਰਸਾਦੇ ਛਕਦੇ ਨੇ, ਲੱਸੀ ਛਕਦੇ ਨੇ ਤੇ ਆਪਣੀ ਭੈਣ ਜੀ ਬੀਬੀ ਭਾਨੀ ਦੇ ਕੋਲ ਗਏ। ਭਾਈ ਗੁਰਦਾਸ ਜੀ ਨੇ ਬੀਬੀ ਭਾਨੀ ਦੇ ਪਾਸੋਂ ਸੁੱਖ ਸ਼ਾਂਤ ਪੁੱਛੀ ਹੈ ਤੇ ਭਾਈ ਗੁਰਦਾਸ ਜੀ ਆਖਣ ਲੱਗੇ, ਭੈਣ ਜੀ ਕੀ ਕਾਰਨ ਹੈ, ਇੱਥੇ ਤੇ ਕਿਸੇ ਗੱਲ ਦੀ ਕਦੇ ਤੋਟ ਨਹੀਂ ਸੀ ਆਉਂਦੀ, ਕਿਧਰੇ ਖੀਰਾਂ ਕਿਧਰੇ ਕੜਾਹ, ਤੇ ਅੱਜ ਮੈਂ ਵੇਖਿਆ ਕਿ ਗੁਰੂ ਘਰ ਦੇ ਵਿੱਚ ਮਿੱਸੇ ਪ੍ਰਸਾਦੇ ਤੇ ਲੱਸੀ ਵਰਤ ਰਹੀ, ਉਹ ਵੀ ਸਿਰਫ ਦੋ ਦੋ ਹੀ। ਤੇ ਉਸ ਵੇਲੇ ਬੀਬੀ ਭਾਨੀ ਜੀ ਨੇ ਦੱਸਿਆ ਕਿ ਐਸੀ ਗੱਲ ਹੈ ਕਿ ਅੱਜ ਤੇ ਦੋ ਦੋ ਪ੍ਰਸਾਦੇ ਤੇ ਲੱਸੀ ਮਿਲ ਗਈ ਹੈ, ਕਦੇ ਕਦੇ ਤੇ ਇਹ ਵੀ ਨਹੀਂ ਮਿਲਦੇ। ਤਾਂ ਭਾਈ ਗੁਰਦਾਸ ਜੀ ਆਖਣ ਲੱਗੇ, ਐਸਾ ਕਿਉਂ ਆ? ਤਾਂ ਉਸ ਵੇਲੇ ਬੀਬੀ ਭਾਨੀ ਨੇ ਦੱਸਿਆ ਕਿ ਵੀਰ ਜੀ, ਜੋ ਪ੍ਰਿਥੀ ਚੰਦ ਹੈ, ਜਦੋਂ ਤੋਂ ਗੁਰੂ ਅਰਜਨ ਦੇਵ ਬਣਿਆ ਹੈ, ਉਦੋਂ ਤੋਂ ਜਦੋਂ ਸੰਗਤਾਂ ਹਰਿਮੰਦਰ ਸਾਹਿਬ ਭੇਟਾਵਾਂ ਲੈ ਕੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ, ਕਿਉਂਕਿ ਆਪ ਜੀ ਜਾਣਦੇ ਜੇ ਗੁਰੂ ਰਾਮਦਾਸ ਜੀ ਮਹਾਰਾਜ ਨੇ ਮਸੰਦ ਪ੍ਰਥਾ ਚਲਾਈ ਸੀ, ਉਹ ਉਗਰਾਹੀ ਭੇਟਾਵਾਂ ਲੈ ਕੇ ਫਿਰ ਗੁਰੂ ਘਰ ਦੇ ਵਿੱਚ ਉਹ ਮਾਇਆ ਲੈ ਕੇ ਆਉਂਦੇ ਸੀ। ਪਰ ਪ੍ਰਿਥੀ ਚੰਦ ਬੇਈਮਾਨ ਹੋ ਚੁੱਕਾ ਸੀ। ਪ੍ਰਿਥੀ ਚੰਦ ਅੱਗੋਂ ਜਾ ਕੇ ਭੇਟਾਵਾਂ ਤੇ ਲੈ ਆਉਂਦਾ ਕਿ ਗੁਰੂ ਰਾਮਦਾਸ ਜੀ ਮਹਾਰਾਜ ਤੋਂ ਬਾਅਦ ਆਪਾਂ ਹੀ ਹੁਣ ਸੰਗਤਾਂ ਦੀ ਜੋ ਕਾਰ ਸੇਵਾ ਦੇ ਕਾਰਜ ਆ ਉਹ ਕਰ ਰਹੇ ਹਾਂ, ਪਰ ਉਹ ਭੇਟਾਵਾਂ ਗੁਰੂ ਘਰ ਤੱਕ ਪਹੁੰਚਦੀਆਂ ਨਹੀਂ। ਸੋ ਇਸ ਕਰਕੇ ਲੰਗਰ ਕੁਝ ਮਸਤਾਨਾ ਚੱਲਦਾ ਹੈ ਤੇ ਜੋ ਭੇਟਾ ਪਹੁੰਚ ਵੀ ਜਾਂਦੀ ਹੈ, ਗੁਰੂ ਰਾਮਦਾਸ ਜੀ ਮਹਾਰਾਜ ਹੁਕਮ ਕਰ ਗਏ ਸਨ ਕਿ ਸ੍ਰੀ ਹਰਿਮੰਦਰ ਸਾਹਿਬ ਦੀ ਜੀ ਜੋ ਕਾਰ ਸੇਵਾ ਹੈ ਇਹ ਨਹੀਂ ਰੁਕਣੀ ਚਾਹੀਦੀ, ਆਪਾਂ ਉਹ ਪੈਸਾ ਇਸ ਕਾਰ ਸੇਵਾ ਦੇ ਵਿੱਚ ਖਰਚ ਕਰ ਦਿੰਨੇ ਆ। ਸੋ ਜਦੋਂ ਭਾਈ ਗੁਰਦਾਸ ਜੀ ਨੇ ਇਹ ਸਾਰੀ ਗੱਲਬਾਤ ਭੈਣ ਜੀ ਦੇ ਪਾਸੋਂ ਸੁਣੀ ਹੈ ਨਾ, ਭਾਈ ਗੁਰਦਾਸ ਜੀ ਬੜੇ ਦੁਖੀ ਹੋਏ ਨੇ। ਉਹ ਇਸ ਗੱਲ ਨੂੰ ਸਹਾਰ ਨਾ ਸਕੇ। ਦੋਨੋਂ ਭਰਾਤਨ ਕੀ ਖੁਟਿਆਈ, ਦੇਖਤ ਭਇਓ ਕਰਤ ਅਧਿਕਾਈ। ਉਹ ਪ੍ਰਿਥੀ ਚੰਦ ਤੇ ਦੂਸਰੇ ਭਰਾ ਦੀ ਖਟਿਆਈ ਖੋਟੀ ਨੀਤ ਨੂੰ ਵੇਖ ਕੇ ਬੜੇ ਦੁਖੀ ਹੋਏ ਨੇ। ਜਰੀ ਨਾ ਜਾਏ ਹਿਰਦੈ ਮਹਿ ਸੋਈ, ਦਰਬ ਹਿਰੇ ਸੰਗਤ ਤੇ ਦੋਈ। ਇਹ ਜਰੀ ਨਹੀਂ ਗਈ ਗੱਲ ਭਾਈ ਗੁਰਦਾਸ ਦੇ ਪਾਸੋਂ ਕਿ ਇਹ ਦੋਵੇਂ ਸੰਗਤ ਦੇ ਕੋਲੋਂ ਧਨ ਜੋ ਹੈ ਉਹ ਹੜੱਪ ਲੈਂਦੇ ਨੇ, ਗੁਰੂ ਘਰ ਤੱਕ ਆਉਣ ਹੀ ਨਹੀਂ ਦਿੰਦੇ। ਸ੍ਰੀ ਅਰਜਨ ਸੋ ਇੱਕ ਦਿਨ ਕਹਿਓ, ਗੁਰਿਆਈ ਪਦ ਤੁਮਨੇ ਲਹਿਓ। ਭਾਈ ਗੁਰਦਾਸ ਜੀ ਆਖਣ ਲੱਗੇ ਕਿ ਗੁਰਿਆਈ ਪਦ ਤੇ ਤੁਹਾਨੂੰ ਮਿਲਿਆ, ਪਰ ਇਹ ਸੇਵਾਵਾਂ ਜੋ ਹੈ ਇਹ ਬਾਹਰ ਹੀ ਰੱਖੀ ਜਾ ਰਹੇ ਨੇ। ਸੋ ਐਸਾ ਹੋਇਆ ਕਿ ਭਾਈ ਗੁਰਦਾਸ ਨੇ ਹੁਣ ਉਦਮ ਕੀਤਾ। ਭਾਈ ਗੁਰਦਾਸ ਨੂੰ ਪਤਾ ਲੱਗਿਆ ਕਿ ਬਾਹਰੋਂ ਸੰਗਤਾਂ ਦਰਸ਼ਨ ਕਰਨ ਵਾਸਤੇ ਆ ਰਹੀਆਂ ਨੇ ਤੇ ਭਾਈ ਗੁਰਦਾਸ ਆਪ ਅਗਲਵਾਂਢੀ ਹੋ ਕੇ ਪ੍ਰਿਥੀ ਚੰਦ ਤੋਂ ਪਹਿਲਾਂ ਹੀ ਸੰਗਤਾਂ ਦੇ ਕੋਲ ਪਹੁੰਚੇ ਤੇ ਭਾਈ ਗੁਰਦਾਸ ਜੀ ਪਹਿਲਾਂ ਤੋਂ ਹੀ ਗੁਰੂ ਘਰ ਦੇ ਪ੍ਰਬੰਧ ਚਲਾਉਂਦੇ ਸਨ, ਸੇਵਾਦਾਰ ਸਨ। ਸੋ ਸੰਗਤਾਂ ਭਾਈ ਗੁਰਦਾਸ ਜੀ ਨੂੰ ਚੰਗੀ ਤਰ੍ਹਾਂ ਜਾਣਦੀਆਂ ਸਨ ਤੇ ਭਾਈ ਗੁਰਦਾਸ ਜੀ ਨੇ ਆਖਿਆ ਕਿ ਮੈਂ ਤੁਹਾਨੂੰ ਸਚਾਈ ਦੱਸਦਾ ਹਾਂ ਕਿ ਗੁਰੂ ਰਾਮਦਾਸ ਜੀ ਮਹਾਰਾਜ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਆਪਣੇ ਛੋਟੇ ਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕਰਕੇ ਗਏ ਨੇ। ਹੁਣ ਅਰਜਨ ਗੁਰੂ ਬਣਿਆ ਹੈ ਅਤੇ ਗੁਰੂ ਘਰ ਦੀਆਂ ਸੇਵਾਵਾਂ ਅਰਜਨ ਚਲਾ ਰਿਹਾ ਹੈ। ਤੁਸੀਂ ਆਪਣੀਆਂ ਭੇਟਾਵਾਂ ਸਿੱਧੀਆਂ ਹਰਿਮੰਦਰ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਅਰਪਿਤ ਕਰਿਆ ਕਰੋ। ਹੋਰ ਕਿਸੇ ਨੂੰ ਗੁਰੂ ਰਾਮਦਾਸ ਜੀ ਮਹਾਰਾਜ ਨੇ ਗੁਰੂ ਨਹੀਂ ਬਣਾਇਆ। ਸੋ ਇਸ ਤਰ੍ਹਾਂ ਭਾਈ ਗੁਰਦਾਸ ਜੀ ਨੇ ਬੜਾ ਹੀ ਸੰਗਤਾਂ ਨੂੰ ਪ੍ਰੇਰਿਆ ਤੇ ਸੰਗਤਾਂ ਹੁਣ ਭੇਟਾਵਾਂ ਲੈ ਕੇ ਸਿੱਧੀਆਂ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਕ ਆਉਣ ਲੱਗੀਆਂ। ਸੋ ਉਸ ਵੇਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਬੜੇ ਪ੍ਰਸੰਨ ਹੋਏ। ਮਹਾਰਾਜ ਨੇ ਸ਼ਬਦ ਉਚਾਰਨ ਕੀਤਾ, ਕਾਹੇ ਰੇ ਮਨ ਚਿਤਵਹਿ ਉਦਮ, ਜਾ ਆਹਰ ਹਰ ਜੀਉ ਭਰਿਆ। ਇੱਥੇ ਮਹਾਰਾਜ ਮਨ ਨੂੰ ਆਖ ਕੇ ਸੰਬੋਧਨ ਕਰ ਰਹੇ ਨੇ ਤੇ ਨਾਲ ਹੀ ਸਤਿਗੁਰਾਂ ਨੇ ਇਸ਼ਾਰੇ ਵਜੋਂ ਭਾਈ ਗੁਰਦਾਸ ਜੀ ਨੂੰ ਸਮਝਾ ਦਿੱਤਾ ਕਿ ਹੇ ਭਾਈ ਗੁਰਦਾਸ ਜੀ, ਤੁਸਾਂ ਆਪਣੇ ਮਨ ਦੇ ਵਿੱਚ ਇਹ ਉਦਮ ਕਿਉਂ ਚਿਤਵਿਆ? ਕਿਉਂਕਿ ਕਿਸੇ ਤਰ੍ਹਾਂ ਦਾ ਕੋਈ ਆਪਾਂ ਨੂੰ ਤੰਗ ਹੋਣ ਦੀ ਜਾਂ ਘਬਰਾਉਣ ਦੀ ਲੋੜ ਨਹੀਂ ਸੀ। ਸਾਡੇ ਖਾਣ ਪੀਣ ਦਾ ਜੋ ਵੀ ਪ੍ਰਬੰਧ ਹੈ ਉਹ ਤੇ ਪਰਮੇਸ਼ਰ ਨੇ ਪਹਿਲਾਂ ਹੀ ਕੀਤਾ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਮਝਾ ਦਿੱਤਾ, ਸੈਲ ਪੱਥਰ ਮਹਿ ਜੰਤੇ ਉਪਾਏ, ਤਾਕਾ ਰਿਜਕ ਆਗੈ ਕਰ ਧਰਿਆ। ਉਹ ਤੇ ਪਰਮੇਸ਼ਰ ਐਸਾ ਹੈ ਜਿਹੜਾ ਪੱਥਰਾਂ ਦੇ ਵਿੱਚ ਵੀ ਜੀਵ ਪੈਦਾ ਕਰਦਾ, ਜਿੱਥੇ ਰੋਸ਼ਨੀ, ਹਵਾ ਜਾਂ ਪਾਣੀ ਨਹੀਂ ਜਾ ਸਕਦਾ, ਉਹਨਾਂ ਦੇ ਅੱਗੇ ਵੀ ਉਹਨਾਂ ਦੇ ਖਾਣ ਜੋਗਾ ਰਿਜ਼ਕ ਉਸ ਪਰਮੇਸ਼ਰ ਨੇ ਰੱਖਿਆ ਹੈ। ਸੋ ਸਾਧ ਸੰਗਤ ਜੀਓ, ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਹਰ ਵੇਲੇ ਪਰਮੇਸ਼ਰ ਦੇ ਭਾਣੇ ਵਿੱਚ ਪ੍ਰਸੰਨ ਰਹਿੰਦੇ ਸਨ ਤੇ ਜਿਹੜੂ ਜਿਹੜੇ ਗੁਰੂ ਦੇ ਪਿਆਰ ਕਰਨ ਵਾਲੇ ਸਿੱਖ ਨੇ ਨਾ, ਉਹ ਇਸ ਤਰ੍ਹਾਂ ਅਗਲਵਾਂਢੀ ਹੋ ਕਰਕੇ ਸੇਵਾਵਾਂ ਗੁਰੂ ਘਰ ਦੀਆਂ ਚਲਾਉਂਦੇ ਰਹੇ ਨੇ। ਸੋ ਆਪ ਜੀ ਜਾਣਦੇ ਜੇ ਕਿ ਭਾਈ ਗੁਰਦਾਸ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬੀੜ ਵੀ ਲਿਖੀ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਣੀ ਇਕੱਤਰ ਕੀਤੀ ਹੈ। ਸੋ ਇਹੋ ਹੀ ਕਾਰਨ ਸੀ ਕਿ ਪ੍ਰਿਥੀ ਚੰਦ ਜਦੋਂ ਹੋਰ ਕੋਈ ਚਾਰਾ ਨਹੀਂ ਸੀ ਚੱਲਦਾ, ਕਦੇ ਸੁਲਹੀ ਖਾਨ ਨੂੰ ਲਿਆ ਕੇ ਗੁਰੂ ਸਾਹਿਬ ਨੂੰ ਮਾਰਨਾ ਚਾਹੁੰਦਾ ਸੀ, ਕਦੇ ਉਹ ਗੁਰੂ ਸਾਹਿਬ ਜੀ ਮਹਾਰਾਜ ਨੂੰ ਸਲੱਬੀ ਖਾਨ ਨੂੰ ਲਿਆ ਕੇ ਮਾਰਨਾ ਚਾਹੁੰਦਾ, ਕਦੇ ਉਹ ਜਾ ਕੇ ਸਮੇਂ ਦਾ ਜੋ ਬਾਦਸ਼ਾਹ ਜਹਾਂਗੀਰ ਨੂੰ ਸ਼ਿਕਾਇਤਾਂ ਲਾਉਂਦਾ ਹੈ, ਕਦੇ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਇੱਦਾਂ ਦੇ ਮਿਹਣੇ ਮਾਰਦਾ ਕਿ ਇਹਨਾਂ ਨੇ ਸੰਸਾਰ ਤੋਂ ਔਂਤਰੇ ਚਲੇ ਜਾਣਾ। ਇਹ ਗੱਲ ਪ੍ਰਿਥੀ ਚੰਦ ਦੀ ਪਤਨੀ ਨੇ ਮਾਤਾ ਗੰਗਾ ਨੂੰ ਆਖ ਕੇ ਸੁਣਾਈ ਸੀ। ਸੋ ਇਸ ਤਰ੍ਹਾਂ ਕਰਦਾ ਤੇ ਬੜਾ ਕੁਝ ਰਿਹਾ, ਪਰ ਗੁਰੂ ਸਾਹਿਬ ਜੀ ਮਹਾਰਾਜ ਪਰਮੇਸ਼ਰ ਦੇ ਭਾਣੇ ਵਿੱਚ ਖੁਸ਼ ਰਹੇ ਨੇ। ਸੋ ਉਹ ਲੰਗਰ ਭਾਵੇਂ ਉਹਨੇ ਯਤਨ ਕੀਤਾ ਪ੍ਰਿਥੀ ਚੰਦ ਨੇ ਕਿ ਸਾਰਾ ਕੁਝ ਮੈਂ ਹੜੱਪ ਲਵਾਂਗਾ, ਮਸਤਾਨੇ ਜ਼ਰੂਰ ਹੋਏ, ਪਰ ਜਦੋਂ ਸੰਗਤਾਂ ਨੂੰ ਅਸਲੀਅਤ ਦਾ ਪਤਾ ਚੱਲਦਾ ਹੈ ਤਾਂ ਫੇਰ ਉਸੇ ਤਰ੍ਹਾਂ ਚਹਿਲ ਪਹਿਲ ਹੋ ਜਾਂਦੀ ਹੈ। ਅੱਜ ਵੀ ਸਾਧ ਸੰਗਤ ਜੀਓ, ਸਾਡੀਆਂ ਜੋ ਗੁਰੂ ਘਰ ਦੇ ਵਿੱਚ ਸੰਗਤਾਂ ਭੇਟਾਵਾਂ ਲੈ ਕੇ ਜਾਂਦੀਆਂ ਨੇ, ਯਤਨ ਕਰਿਆ ਕਰੀਏ ਕਿ ਸਿੱਧੀਆਂ ਉਹ ਗੁਰੂ ਘਰ ਦੇ ਵਿੱਚ ਚੰਗੇ ਕਾਰਜਾਂ ਕਰਕੇ ਹੀ ਲੱਗਣ, ਕਿਤੇ ਇਹ ਨਾ ਹੋਵੇ ਕਿ ਹੋਰ ਜੋ ਮਸੰਦ ਉਦੋਂ ਪ੍ਰਿਥੀ ਚੰਦ ਬਣਿਆ ਸੀ ਨਾ, ਇੱਦਾਂ ਦੇ ਹੋਰ ਵੀ ਬੜੇ ਤੁਰਦੇ ਫਿਰਦੇ ਨੇ ਜੋ ਉਗਰਾਹੀ ਆਪਣੀ ਕਮਾਈ ਵਾਸਤੇ ਕਰਦੇ ਨੇ, ਗੁਰੂ ਘਰ ਨਹੀਂ ਪਹੁੰਚਾਉਂਦੇ। ਸੋ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਿਆ ਕਰੀਏ ਤਾਂ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਇਹ ਆਪਾਂ ਕਿਰਤ ਵਿਰਤ ਦੇ ਵਿੱਚੋਂ ਦਸਵੰਧ ਕੱਢਦੇ ਹਾਂ, ਉਹ ਚੰਗੇ ਕਾਰਜ ਤੇ ਲੱਗ ਸਕੇ। ਬੇਨਤੀ ਪ੍ਰਵਾਨ ਕਰਨੀ। ਸੋ ਜੇ ਸਾਡੀ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਸੋ ਸਾਧ ਸੰਗਤ ਜੀਓ, ਜਿਨ੍ਹਾਂ ਗੁਰਮੁਖਾਂ ਨੇ ਅਜੇ ਤੱਕ ਸਾਡਾ YouTube channel Bhai Manjit Singh ji sadhpur vale subscribe ਨਹੀਂ ਕੀਤਾ, ਜ਼ਰੂਰ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।